ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਅਨੰਦਪੁਰ ਸਾਹਿਬ ਦਾ ਜਿਸ ਵੇਲੇ ਕਿਲ੍ਹਾ ਛੱਡਿਆ ਤੇ ਕਿਲ੍ਹਾ ਛੱਡਣ ਤੋਂ ਬਾਅਦ ਜਿਹੜੀ ਉੱਥੇ ਇਸ ਕਿਲ੍ਹੇ ਦੀ ਜ਼ਿੰਮੇਵਾਰੀ ਸੀ, ਉਹ 10 ਕੁ ਸਿੰਘਾਂ ਅਤੇ ਬਾਕੀ ਸਿੰਘਣੀਆਂ ਜੋ ਕਿ ਕਿਲ੍ਹੇ ਦੀ ਰਾਖੀ ਵਾਸਤੇ ਉੱਥੇ ਰਹਿ ਗਈਆਂ। ਜਦੋਂ ਦਸੰਬਰ 1705 ਈਸਵੀ ਨੂੰ ਮੁਗਲਾਂ ਵੱਲੋਂ ਕੁਰਾਨ ਦੀਆਂ ਕਸਮਾਂ ਖਾ ਕੇ ਭਰੋਸਾ ਦੇਣ ਤੇ ਖਾਲਸੇ ਦੇ ਕਹਿਣ ਤੇ ਦਸਮ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਅਤੇ ਖਾਲਸੇ ਸਮੇਤ ਅਨੰਦਪੁਰ ਦਾ ਕਿਲ੍ਹਾ ਛੱਡਿਆ। ਉਹਨਾਂ ਨੇ ਇਹ ਵੀ ਇਤਿਹਾਸਕ ਫੈਸਲਾ ਲਿਆ ਕਿ ਇਸ ਜਗ੍ਹਾ ਨੂੰ ਸੁੰਨਾ ਨਹੀਂ ਛੱਡਣਗੇ। ਸੋ ਵਿਚਾਰਾਂ ਹੋਈਆਂ, ਵਿਚਾਰ ਦੇ ਵਿੱਚ ਗੁਰੂ ਸਾਹਿਬ ਨੇ ਬੀਬੀ ਦਲੇਰ ਕੌਰ ਨੂੰ ਥਾਪੜਾ ਦਿੱਤਾ ਤੇ ਕਿਹਾ ਕਿ ਉਹ 10 ਸਿੰਘਾਂ ਤੇ ਬਾਕੀ ਸਿੰਘਣੀਆਂ ਸਮੇਤ ਕਿਲ੍ਹੇ ਦੀ ਰਾਖੀ ਕਰੇਗੀ। ਬੀਬੀ ਦਲੇਰ ਕੌਰ ਨੇ ਸੱਚੇ ਪਾਤਸ਼ਾਹ ਦੇ ਹੁਕਮ ਨੂੰ ਮੰਨਦਿਆਂ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਸਾਨੂੰ ਅਸ਼ੀਰਵਾਦ ਦਿਓ, ਅਸੀਂ ਆਪਣਾ ਫਰਜ਼ ਨਿਭਾਈਏ, ਖਾਲਸੇ ਦੇ ਲਈ ਇੱਜ਼ਤ ਕਮਾ ਸਕੀਏ। ਗੁਰੂ ਸਾਹਿਬ ਨੇ ਆਪਣੇ ਤੀਰ ਨਾਲ ਭੱਥੇ ਦੇ ਵਿੱਚੋਂ ਕੱਢ ਕੇ ਬੀਬੀ ਦਲੇਰ ਕੌਰ ਨੂੰ ਮੋਢੇ ਤੇ ਥਾਪੜਾ ਦਿੱਤਾ ਤੇ ਗੁਰੂ ਸਾਹਿਬ ਦੇ ਕਿਲ੍ਹਾ ਛੱਡਣ ਤੇ ਮੁਗਲੀਆ ਫੌਜ ਤੇ ਪਹਾੜੀ ਰਾਜਿਆਂ ਨੇ ਕਸਮਾਂ ਤੋੜਦਿਆਂ ਹੋਇਆਂ ਗੁਰੂ ਸਾਹਿਬ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਹੈ। ਪਿੱਛਾ ਕਰਦੇ ਕਰਦੇ ਸਰਸਾ ਨਦੀ ਦੇ ਕੰਢੇ ਤੱਕ ਪਹੁੰਚ ਗਏ ਔਰ ਜਿਸ ਵੇਲੇ ਪਿਆਰਿਓ ਅੰਮ੍ਰਿਤ ਵੇਲਾ ਹੋ ਗਿਆ ਨਾ, 6 ਪੋਹ ਦੀ ਦਿਨ ਰਾਤ ਲੰਘੀ, 7 ਪੋਹ ਨੂੰ ਤੜਕੇ, ਤੇ ਗੁਰੂ ਸਾਹਿਬ ਦੇ ਅਜਬ ਕੌਤਕ ਸਨ, ਕਹਿਣ ਲੱਗੇ, ਖਾਲਸਿਓ, ਇੱਥੇ ਜੰਗ ਵੀ ਜਾਰੀ ਰਹੇਗਾ ਤੇ ਆਸਾ ਦੀ ਵਾਰ ਦਾ ਕੀਰਤਨ ਵੀ ਹੋਵੇਗਾ। ਸੋ ਗੁਰੂ ਸਾਹਿਬ ਆਪ ਖੁਦ ਉੱਥੇ ਕੀਰਤਨ ਕੀਤਾ, ਜੰਗ ਵੀ ਚੱਲਦਾ ਰਿਹਾ। ਅਰਦਾਸੇ ਉਪਰੰਤ ਸਰਸਾ ਨਦੀ ਨੂੰ ਪਾਰ ਕੀਤਾ ਔਰ ਇੱਧਰ ਬਾਕੀ ਜੋ 22 ਧਾਰ ਦੀਆਂ ਫੌਜਾਂ ਸਨ ਪਿਆਰਿਓ, ਉਹਨਾਂ ਨੇ ਕਿਲ੍ਹੇ ਦੇ ਉੱਤੇ ਚੜ੍ਹਾਈ ਕਰ ਦਿੱਤੀ, ਤੋਪਾਂ ਦੇ ਨਾਲ ਕਿਲ੍ਹਾ ਉਡਾਉਣਾ ਸ਼ੁਰੂ ਕਰ ਦਿੱਤਾ। ਬੀਬੀ ਦਲੇਰ ਕੌਰ ਨੇ ਦੇਖਿਆ ਕਿ ਮੁਗਲਾਂ ਨੇ ਗੁਰੂ ਸਾਹਿਬ ਨਾਲ ਧੋਖਾ ਕੀਤਾ ਹੈ। ਉਸਨੇ ਦਸ਼ਮੇਸ਼ ਪਿਤਾ ਦੀਆਂ ਪੁੱਤਰੀਆਂ ਨੂੰ ਜੰਗ ਲਈ ਤਿਆਰ ਕੀਤਾ। ਹਰ ਅੰਮ੍ਰਿਤਧਾਰੀ ਸਿੰਘ ਅਤੇ ਸਿੰਘਣੀ ਪਿਤਾ ਗੁਰੂ ਗੋਬਿੰਦ ਸਿੰਘ ਅਤੇ ਮਾਤਾ ਸਾਹਿਬ ਕੌਰ ਦੇ ਬੱਚੇ ਬਣ ਗਏ। ਮੁਗਲ ਫੌਜਾਂ ਨੇ ਕਿਲ੍ਹੇ ਨੂੰ ਲੁੱਟਣ ਦੇ ਇਰਾਦੇ ਨਾਲ ਕਿਲ੍ਹੇ ਤੇ ਧਾਵਾ ਬੋਲ ਦਿੱਤਾ ਤੇ ਜੋ ਕੁਝ ਵੀ ਸਾਹਮਣੇ ਆਇਆ, ਉਹਨੂੰ ਤਬਾਹ ਕਰਨਾ ਸ਼ੁਰੂ ਕਰ ਦਿੱਤਾ।
ਬੀਬੀ ਦਲੇਰ ਕੌਰ ਨੇ ਸਿੰਘਣੀਆਂ ਨੂੰ ਅੰਮ੍ਰਿਤ ਪਾਨ ਕਰਨ ਵੇਲੇ ਸਿਰ ਦੇਣ ਦੇ ਵਾਅਦੇ ਨੂੰ ਯਾਦ ਕਰਾਉਂਦਿਆਂ ਫੜੇ ਜਾਣ ਤੇ ਦੁਸ਼ਮਣ ਹੱਥੋਂ ਜਲੀਲ ਹੋਣ ਨਾਲੋਂ ਲੜ ਕੇ ਸ਼ਹੀਦੀ ਪ੍ਰਾਪਤ ਕਰਨ ਲਈ ਪ੍ਰੇਰਿਆ। ਆਪਣੀਆਂ ਬੰਦੂਕਾਂ ਸੰਭਾਲਦੇ ਹੋਏ ਮੋਰਚਾ ਮੱਲ ਕੇ ਬੋਲੇ ਸੋ ਨਿਹਾਲ ਦਾ ਜੈਕਾਰਾ ਬੁਲਾ ਦਿੱਤਾ। ਫੌਜੀਆਂ ਨੇ ਸਮਝਿਆ ਕਿਲ੍ਹਾ ਖਾਲੀ ਹੈ, ਪਰ ਅਚਾਨਕ ਗੋਲੀਆਂ ਦੀ ਹੋਈ ਬੌਛਾਰ ਨਾਲ ਸੈਂਕੜੇ ਸਿਪਾਹੀ ਕਿਲ੍ਹੇ ਦੇ ਬਾਹਰ ਢੇਰ ਹੋ ਗਏ, ਬਾਕੀ ਦੇ ਭੱਜ ਨਿਕਲੇ। ਵਜੀਦ ਖਾਨ ਨੇ ਤੋਪਾਂ ਦੇ ਗੋਲਿਆਂ ਨਾਲ ਕਿਲ੍ਹੇ ਦੀ ਦੀਵਾਰ ਨੂੰ ਢਾਹੁਣ ਦਾ ਹੁਕਮ ਦਿੱਤਾ। ਕੁਝ ਹਿੱਸਾ ਤੋੜਨ ਵਿੱਚ ਕਾਮਯਾਬ ਹੋ ਗਏ। ਕਿਲ੍ਹੇ ਵਿੱਚ ਨਜ਼ਰ ਕੋਈ ਨਹੀਂ ਸੀ ਆ ਰਿਹਾ, ਪਰ ਫਿਰ ਅਚਾਨਕ ਗੋਲੀਆਂ ਦੀ ਵਾਛੜ ਹੋਈ ਤੇ ਜਿਹੜੇ ਫੌਜੀ ਅੰਦਰ ਨੂੰ ਝਾਕਦੇ ਸਨ, ਉਹ ਆਉਂਦੇ ਜਾਂਦੇ ਨੇ ਤੇ ਮਰਦੇ ਜਾਂਦੇ ਨੇ। ਜਦੋਂ ਗੋਲੀ ਸਿੱਕਾ ਮੁੱਕ ਗਿਆ, ਦਲੇਰ ਕੌਰ ਨੇ ਯਾਦ ਕਰਾਇਆ, ਸ਼ਹੀਦੀਆਂ ਪਾਉਣ ਦਾ ਸਮਾਂ ਆ ਗਿਆ ਹੈ। ਸਿੰਘਣੀਆਂ ਨੇ ਮੋਰਚੇ ਮੱਲ ਲਏ। ਫੌਜੀਆਂ ਨੇ ਅੱਗੇ ਵਧਣ ਲਈ ਮਲਬੇ ਦੇ ਢੇਰ ਤੇ ਚੜ੍ਹਨਾ ਸ਼ੁਰੂ ਕਰ ਦਿੱਤਾ। ਅੱਗੋਂ 100 ਕੁ ਸਿੰਘਣੀਆਂ ਤੇ 10 ਕੁ ਸਿੰਘਾਂ ਨੂੰ ਜੰਗ ਲਈ ਤਿਆਰ ਦੇਖ ਕੇ ਫੌਜੀ ਠਿਠ ਗਏ। ਉਹਨਾਂ ਨੇ ਪਹਿਲਾਂ ਕਦੀ ਔਰਤਾਂ ਨੂੰ ਜੰਗੇ ਮੈਦਾਨ ਵਿੱਚ ਲੜਦੇ ਨਹੀਂ ਸੀ ਵੇਖਿਆ। ਮੁਗਲ ਫਿਰ ਪਿੱਛੇ ਹਟ ਗਏ ਤੇ ਜ਼ਬਰਦਸਤ ਖਾਨ ਨੇ ਫਿਰ ਤੋਪਾਂ ਦੇ ਗੋਲੇ ਵਰ੍ਹਾਉਣ ਦਾ ਹੁਕਮ ਦਿੱਤਾ। ਦੀਵਾਰਾਂ ਟੁੱਟ ਗਈਆਂ, ਛੱਤਾਂ ਡਿੱਗ ਪਈਆਂ ਔਰ ਮਲਬੇ ਦੇ ਥੱਲੇ ਆ ਕੇ ਸ਼ਹੀਦ ਸਿੰਘ ਅਤੇ ਸਿੰਘਣੀਆਂ ਸ਼ਹੀਦੀਆਂ ਪ੍ਰਾਪਤ ਕਰ ਗਏ। ਕਿਲ੍ਹੇ ਦਾ ਵਿਹੜਾ ਚੰਗੀ ਤਰ੍ਹਾਂ ਨਜ਼ਰ ਆਉਂਦਾ ਸੀ, ਪਰ ਉੱਥੇ ਕੋਈ ਖਾਲਸਾ ਫੌਜਾਂ ਨਜ਼ਰ ਨਹੀਂ ਸੀ ਆਉਂਦੀਆਂ। ਫੌਜ ਨੇ ਸਾਰਾ ਕਿਲ੍ਹਾ ਛਾਣ ਮਾਰਿਆ, ਪਰ ਪਿਆਰਿਓ, ਉਹਨਾਂ ਨੂੰ ਕੁਝ ਵੀ ਨਾ ਮਿਲਿਆ। ਇਹ ਅਸਾਵੀਂ ਜੰਗ ਸੀ ਪਿਆਰਿਓ, ਇਸ ਦੇ ਵਿੱਚ ਬੜੇ ਵੱਡੇ ਲੈਵਲ ਤੇ ਜਿਹੜੀਆਂ ਫੌਜਾਂ ਨੇ ਘੇਰਾ ਘੱਤਿਆ ਸੀ ਨਾ, ਉਹ ਬੜਾ ਲੱਖਾਂ ਦੀ ਗਿਣਤੀ ਵਿੱਚ ਸੀ। ਐਸੀ ਅਸਾਵੀਂ ਜੰਗ ਸੀ ਪਿਆਰਿਓ, ਜਿਸ ਦੇ ਵਿੱਚ ਮੁਗਲ ਹਕੂਮਤ ਅਤੇ 22 ਧਾਰ ਦੇ ਰਾਜੇ ਲੱਖਾਂ ਦੀ ਤਾਦਾਦ ਦੇ ਵਿੱਚ ਸਨ। ਇੱਧਰ ਭੁੱਖੇ ਢਿੱਡ, ਗੋਲੇ ਬਰੂਦ ਵੀ ਸੀਮਤ ਨੇ ਔਰ ਇਹ ਬੀਬੀਆਂ ਰਨ ਤੱਤੇ ਵਿੱਚ ਜੂਝ ਰਹੀਆਂ ਨੇ। ਭਾਈ ਪਿਆਰਿਓ, ਚਮਕੌਰ ਦੀ ਗੜ੍ਹੀ ਤੱਕ ਤਾਂ 40 ਸਿੰਘ ਹੀ ਫੌਜਾਂ ਨਾਲ ਲੜਨ ਵਾਸਤੇ ਗਏ, ਪਰ ਉੱਧਰ 22 ਧਾਰ ਦੇ ਹਿੰਦੂ ਰਾਜਿਆਂ ਦੀ ਫੌਜ ਚਮਕੌਰ ਦੀ ਗੜ੍ਹੀ ਤੋਂ ਅਨੰਦਪੁਰ ਸਾਹਿਬ ਤੱਕ ਵਿਛੇ ਪਏ ਸਨ। ਇਹਨਾਂ ਦੇ ਵਿੱਚ ਰਾਜਾ ਕੈਲੂਰ ਦੀ ਫੌਜ, ਰਾਜਾ ਬੜੌਲੀ ਦੀ ਫੌਜ, ਰਾਜਾ ਕਸੌਲੀ ਦੀ ਫੌਜ, ਰਾਜਾ ਕਾਂਗੜਾ ਦੀ ਫੌਜ, ਰਾਜਾ ਨਦੌਣ ਦੀ ਫੌਜ, ਰਾਜਾ ਨਾਹਨ ਦੀ ਫੌਜ, ਰਾਜਾ ਬੁੜੈਲ ਦੀ ਫੌਜ, ਰਾਜਾ ਚੰਬਾ ਦੀ ਫੌਜ, ਰਾਜਾ ਭੰਬੋਰ ਦੀ ਫੌਜ, ਰਾਜਾ ਚਮੇਲੀ ਦੀ ਫੌਜ, ਰਾਜਾ ਜੰਮੂ ਦੀ ਫੌਜ, ਰਾਜਾ ਨੂਰਪੁਰ ਦੀ ਫੌਜ, ਰਾਜਾ ਜਸਵਾਲ ਦੀ ਫੌਜ, ਰਾਜਾ ਸ਼੍ਰੀਨਗਰ ਦੀ ਫੌਜ, ਰਾਜਾ ਗੜਵਾਲ ਦੀ ਫੌਜ, ਰਾਜਾ ਹੰਡੌਰ ਦੀ ਫੌਜ, ਰਾਜਾ ਮੰਡੀ ਦੀ ਫੌਜ ਤੇ ਰਾਜਾ ਭੀਮ ਚੰਦ ਦੀ ਫੌਜ। ਇਹਨਾਂ 22 ਧਾਰ ਦੇ ਰਾਜਿਆਂ ਦੀਆਂ ਫੌਜਾਂ ਦੀ ਅਗਵਾਈ ਰਾਜਾ ਭੀਮ ਚੰਦ ਕਰ ਰਿਹਾ ਸੀ, ਕਿਉਂਕਿ ਗੁਰੂ ਘਰ ਨਾਲ ਸੜਦਾ ਸੀ। ਪਿਆਰਿਓ, ਇਹ ਰਾਜਾ ਭੀਮ ਚੰਦ ਉਹੀ ਰਾਜਾ ਭੀਮ ਚੰਦ ਹੈ ਜਿਹਦਾ ਦਾਦਾ ਰਾਜਾ ਤਾਰਾ ਚੰਦ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੁਡਾ ਕੇ ਲਿਆਏ ਸੀ। ਦਾਦੇ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਮੁਗਲਾਂ ਦੀ ਕੈਦ ਵਿੱਚੋਂ ਆਜ਼ਾਦ ਕਰਵਾਇਆ ਸੀ। ਪੋਤਾ ਮੁਗਲਾਂ ਨਾਲ ਰਲ ਕੇ ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰਨ ਤੇ ਤੁਲਿਆ ਸੀ। ਔਰ ਮੁਗਲ ਅਤੇ ਮੁਸਲਮਾਨ ਜਰਨੈਲਾਂ ਤੇ ਨਵਾਬਾਂ ਦੀ ਫੌਜ ਬਾਰੇ ਵੀ ਆਪ ਜੀ ਸਮਝ ਲਓ। ਸੂਬਾ ਸਰਹੰਦ ਦੀ ਫੌਜ, ਸੂਬਾ ਮੁਲਤਾਨ ਦੀ ਫੌਜ, ਸੂਬਾ ਪਿਸ਼ਾਵਰ ਦੀ ਫੌਜ, ਨਵਾਬ ਮਲੇਰਕੋਟਲਾ ਦੀ ਫੌਜ, ਸੂਬਾ ਲਾਹੌਰ ਦੀ ਫੌਜ, ਸੂਬਾ ਕਸ਼ਮੀਰ ਦੀ ਫੌਜ, ਜਰਨੈਲ ਨਾਹਰ ਸਿੰਘ ਦੀ ਫੌਜ, ਜਰਨੈਲ ਗਨੀ ਖਾਨ ਦੀ ਫੌਜ, ਜਰਨੈਲ ਮੀਆਂ ਖਾਨ ਦੀ ਫੌਜ, ਜਰਨੈਲ ਮਜੀਦ ਖਾਨ ਦੀ ਫੌਜ, ਜਰਨੈਲ ਭੂਰੇ ਖਾਨ ਦੀ ਫੌਜ, ਜਰਨੈਲ ਜਲੀਲ ਖਾਨ ਦੀ ਫੌਜ, ਪ੍ਰਧਾਨ ਸੈਨਾਪਤੀ ਜਰਨੈਲ ਖਵਾਜਾ ਅਲੀ ਮਰਦੂਦ ਖਾਨ, ਜਿਹੜਾ ਗੁਰੂ ਦੇ ਤੀਰ ਤੋਂ ਬਚ ਕੇ, ਭੱਜ ਕੇ, ਲੁਕ ਕੇ ਆਪਣੀ ਜਾਨ ਬਚਾ ਕੇ ਭੱਜ ਗਿਆ ਸੀ। ਸੋ ਪਿਆਰਿਓ, ਇੱਕ ਪਾਸੇ ਉਹ 100 ਸਿੰਘਣੀਆਂ ਨੇ, ਦੂਜੇ ਪਾਸੇ ਇਹ ਇਸ ਫੌਜ ਦੇ ਬੜਾ ਵੱਡਾ ਹਿੱਸਾ ਜਿਹੜਾ ਸੀ, ਇਹਨਾਂ ਨੇ ਅਨੰਦਪੁਰ ਸਾਹਿਬ ਤੇ ਕਬਜ਼ਾ ਕਰਕੇ ਜਦੋਂ ਸਮਾਨ ਲੁੱਟਣ ਦੇ ਇਰਾਦੇ ਨਾਲ ਮਲਬਾ ਫਰੋਲਿਆ ਤਾਂ ਸ਼ਹੀਦ ਸਿੰਘਣੀਆਂ ਤੇ ਸਿੰਘਾਂ ਦੇ ਸਰੀਰ ਮਲਬੇ ਦੇ ਹੇਠੋਂ ਨਿਕਲੇ ਔਰ ਇੱਥੇ ਬਹੁਤ ਵੱਡੀ ਘਮਸਾਨ ਦੀ ਜੰਗ ਦੇ ਵਿੱਚ ਸਾਰੇ 10 ਸਿੰਘ ਅਤੇ 100 ਸਿੰਘਣੀਆਂ ਇਹ ਵੀ ਸ਼ਹੀਦੀ ਪਾ ਗਈਆਂ। ਪਿਆਰਿਓ, ਇਹ ਸੀ ਅਨੰਦਪੁਰ ਸਾਹਿਬ ਦਾ ਛੱਡ ਕੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਬਾਅਦ, ਛੱਡ ਕੇ ਜਾਣ ਤੋਂ ਬਾਅਦ ਇੱਥੇ ਜੋ ਹੱਲਾ ਗੁੱਲਾ ਹੋਇਆ ਔਰ ਜੋ ਸ਼ਹੀਦੀਆਂ ਹੋਈਆਂ, ਇਹ ਭਾਈ ਉਸ ਸਮੇਂ ਦੀ ਮਿਸਾਲ ਹੈ ਜੋ ਆਪ ਜੀ ਨਾਲ ਸਾਂਝੀ ਕੀਤੀ ਹੈ। ਆਸ ਹੈ ਆਪ ਜੀ ਬੜੇ ਪਿਆਰ ਸਤਿਕਾਰ ਦੇ ਨਾਲ ਸਾਡਾ YouTube channel subscribe ਕਰਕੇ ਸਾਡਾ ਮਾਣ ਵਧਾਉਂਦੇ ਰਹੋਗੇ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਕਰੋਗੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।